ਅੱਜ ਗੱਲ ਕਰਦੇ ਹਾਂ ਕਿਸਾਨੀ ਧਰਨਿਆਂ ਦੀ। ਆਪਾਂ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ, ਸਰਕਾਰ ਨਾਲ ਮੱਥਾ ਲਾਇਆ ਹੋਇਆ ਹੈ, ਕਾਰਪੋਰੇਟਾਂ ਨਾਲ ਮੱਥਾ ਲਾਇਆ ਹੋਇਆ। ਕੀ ਆਪਾਂ ਨੂੰ ਲੱਗਦਾ ਵੀ ਆਪਾਂ ਇਕੱਲੇ ਧਰਨੇ ਲਾ ਕੇ ਸਰਕਾਰਾਂ ਨੂੰ ਹਰਾ ਸਕਦੇ ਹਾਂ? ਕਈ ਵਾਰ ਜਦੋਂ ਸੋਚਣ ਬੈਠੀਦਾ ਤਾਂ ਇੰਝ ਲੱਗਦਾ ਵੀ ਜਿਸ ਤਰ੍ਹਾਂ ਸਰਕਾਰਾਂ ਚਾਹੁੰਦੀਆਂ ਨੇ ਉਸ ਤਰ੍ਹਾਂ ਹੋ ਰਿਹਾ, ਕਿਉਂਕਿ ਪਿਛਲੀ ਵਾਰ ਧਰਨੇ 'ਤੇ ਲੋਕਾਂ ਨੇ ਸਾਡਾ ਭਰਵਾਂ ਸਹਿਯੋਗ ਦਿੱਤਾ। ਉਸ ਤੋਂ ਬਾਅਦ ਹੁਣ ਜਦੋਂ ਅਸੀਂ ਆਪਣੀਆਂ ਮੰਗੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਦੁਬਾਰਾ ਧਰਨਿਆਂ 'ਤੇ ਬੈਠੇ ਹਾਂ, ਤਾਂ ਸਾਡੀਆਂ ਕੁਝ ਜਥੇਬੰਦੀਆਂ ਹੀ ਸਾਡਾ ਸਾਥ ਨਹੀਂ ਦੇ ਰਹੀਆਂ ਅਤੇ ਨਾਲ ਹੀ ਲੋਕ ਵੀ ਸਾਡੇ ਵਿਰੁੱਧ ਹੋ ਰਹੇ ਆ ਹੌਲੀ ਹੌਲੀ। ਅਤੇ ਸਰਕਾਰ ਇਹੀ ਚਾਹੁੰਦੀ ਹੈ ਵੀ ਲੋਕ ਆ ਜਿਹੜੇ ਆਪਸ ਵਿੱਚ ਲੜੀ ਜਾਣ, ਕਿਉਂਕਿ ਤੁਸੀਂ ਅੰਦਾਜ਼ਾ ਲਾਓ ਵੀ ਆਪਾਂ ਨੂੰ ਜਦੋਂ ਕੋਈ ਬਿਮਾਰੀ ਹੁੰਦੀ ਆ, ਜੇ ਆਪਾਂ ਉਸ ਬਿਮਾਰੀ ਦੀ ਇਕੱਲੀ ਦਵਾਈ ਲਈ ਜਾਵਾਂਗੇ ਅਤੇ ਡਾਕਟਰ ਵੱਲੋਂ ਦੱਸਿਆ ਪਰਹੇਜ਼ ਨਾ ਕਰਾਂਗੇ, ਤਾਂ ਉਹ ਬਿਮਾਰੀ ਦਾ ਕੋਈ ਹੱਲ ਨਹੀਂ ਹੁੰਦਾ। ਅਤੇ ਇਹਨਾਂ ਕਿਸਾਨੀ ਕਾਨੂੰਨਾਂ 'ਚ ਵੀ ਇਹ ਫਾਰਮੂਲਾ ਪੂਰੀ ਤਰ੍ਹਾਂ ਲਾਗੂ ਹੁੰਦਾ, ਕਿਉਂਕਿ ਆਪਾਂ ਧਰਨਿਆਂ 'ਤੇ ਬੈਠੇ ਹਾਂ, ਇਹਦੇ ਨਾਲ ਸਰਕਾਰ ਨੂੰ ਬਿਲਕੁਲ ਫਰਕ ਨਹੀਂ ਪੈਂਦਾ। ਉਹ ਤਾਂ ਚਾਹੁੰਦੀ ਹੈ ਵੀ ਜੋ ਲੋਕ ਹੈ ਉਹਨਾਂ ਦੀਆਂ ਗਲਤ ਨੀਤੀਆਂ ਦਾ ਵਿਰੋਧ ਕਰਨ ਵਾਲੇ ਹੈ, ਉਹ ਭੁੱਖੇ ਰਹਿ ਕੇ ਜਾਂ ਕਿਵੇਂ ਵੀ ਖਤਮ ਹੋ ਜਾਣ ਹੌਲੀ ਹੌਲੀ, ਅਤੇ ਉਹ ਹੌਲੀ ਹੌਲੀ ਹੋ ਰਿਹਾ। ਜੋ ਵੀ ਕੋਈ ਚੰਗਾ ਬੁਲਾਰਾ ਹੁੰਦਾ ਉਹ ਖਤਮ ਹੋ ਜਾਂਦਾ, ਸੰਘਰਸ਼ ਵਾਲੀ ਕੋਈ ਚੰਗੀ ਧਿਰ ਹੁੰਦੀ ਆ ਉਹ ਵੀ ਇਸ ਤਰ੍ਹਾਂ ਹੌਲੀ ਹੌਲੀ ਖਤਮ ਹੋ ਜਾਂਦੀ ਹੈ। ਅਤੇ ਨਾਲ ਦੀ ਨਾਲ ਜੇ ਆਪਾਂ ਇੱਕ ਕੋਸ਼ਿਸ਼ ਹੋਰ ਕਰੀਏ ਵੀ ਇਹਨਾਂ ਧਰਨਿਆਂ ਦੇ ਨਾਲ ਨਾਲ ਆਪਣਾ ਪੁਰਾਣਾ ਸਿਸਟਮ ਹੈ ਜੋ ਉਸ ਨੂੰ ਬਹਾਲ ਕਰੀਏ, ਆਤਮ ਨਿਰਭਰਤਾ ਆਪਣੀ ਕਾਇਮ ਕਰੀਏ, ਤਾਂ ਹੀ ਸਰਕਾਰ ਨੂੰ ਜ਼ਿਆਦਾ ਫਰਕ ਪੈਣਾ ਹੈ। ਹੁਣ ਕਾਰਪੋਰੇਟ ਨੂੰ ਕੋਈ ਫਰਕ ਨਹੀਂ ਪੈਂਦਾ, ਉਸ ਦੀਆਂ ਸਾਰੀਆਂ ਚੀਜ਼ਾਂ ਚੱਲ ਰਹੀਆਂ। ਪਰੇਸ਼ਾਨ ਹੈ ਆਪਾਂ ਹੋ ਰਹੇ ਹਾਂ ਜਾਂ ਆਮ ਲੋਕ ਹੋ ਰਹੇ ਆ ਜੋ ਆਪਣੇ ਨਾਲ ਜੁੜੇ ਹੋਏ ਆ। ਅਤੇ ਇਸ ਤਰ੍ਹਾਂ ਆਪਾਂ ਲੋਕਾਂ ਨੂੰ ਪਰੇਸ਼ਾਨ ਕਰਕੇ ਆਪਣੇ ਵਿਰੁੱਧ ਕਰ ਰਹੇ ਹਾਂ। ਜਿਹੜੇ ਲੋਕ ਪਿਛਲੇ ਧਰਨੇ ਵਿੱਚ ਆਪਣਾ ਸਹਿਯੋਗ ਕਰਦੇ ਸੀ, ਉਹੀ ਇਸ ਟਾਈਮ ਆਪਣੇ ਵਿਰੋਧ ਵਿੱਚ ਜਿਹੜੇ ਵੱਖ-ਵੱਖ ਤਰ੍ਹਾਂ ਤੋਂ ਹੁੰਗਾਰਾ ਭਰ ਰਹੇ ਆ ਵੀ ਇਹ ਗਲਤ ਬੈਠੇ ਆ, ਇਹਨਾਂ ਨੂੰ ਬੈਠਣਾ ਨਹੀਂ ਚਾਹੀਦਾ, ਕਿਉਂਕਿ ਆਪਣੇ ਆਪ ਦਾ ਸਿਸਟਮ ਹੈ ਜਿਹੜਾ ਬਿਲਕੁਲ ਵੀ ਇਹਨਾਂ ਦੇ ਉੱਤੇ ਨਿਰਭਰ ਕੀਤਾ ਹੋਇਆ। ਆਪਣੀ ਆਪ ਦੀ ਨਿਰਭਰਤਾ ਜਿਹੜੀ ਖਤਮ ਹੋ ਚੁੱਕੀ ਹੈ। ਬੀਜ ਪੱਖੋਂ, ਖਾਦਾਂ ਪੱਖੋਂ, ਖੇਤੀ ਮਸ਼ੀਨਰੀ ਪੱਖੋਂ ਆਪਾਂ ਕਾਰਪੋਰੇਟਾਂ 'ਤੇ ਨਿਰਭਰ ਹਾਂ। ਜੇ ਆਪਣੀ ਨਿਰਭਰਤਾ ਹੈਗੀ ਆ ਇਹਨਾਂ 'ਤੇ ਹੈ ਅਤੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਆਪਾਂ ਚਾਹੇ ਉੱਥੇ ਧਰਨੇ 'ਤੇ ਬੈਠੇ ਬੈਠੇ ਖਤਮ ਹੋ ਜਾਈਏ। ਜਿੰਨਾ ਚਿਰ ਆਪਾਂ ਆਪਣੇ ਕੁਦਰਤੀ ਖੇਤੀ ਵੱਲ ਨਹੀਂ ਮੁੜਦੇ, ਇਹਨਾਂ ਦੀਆਂ ਦਿੱਤੀਆਂ ਹੋਈਆਂ ਸਹੂਲਤਾਂ ਨੂੰ ਤਿਆਗਦੇ ਨਹੀਂ, ਓਨਾ ਚਿਰ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਆਪਾਂ ਇੱਕ ਸਾਲ ਬੈਠੀਏ, 2 ਸਾਲ ਬੈਠੀਏ। ਇਹ ਘੁੰਮਣ ਘੇਰੀਆਂ 'ਚ ਪਾ ਕੇ ਸਾਡਾ ਨੁਕਸਾਨ ਕਰਦੇ ਰਹਿਣਗੇ ਅਤੇ ਆਪਣੇ ਮਕਸਦ ਵਿੱਚ ਕਾਮਯਾਬ ਹੁੰਦੇ ਰਹਿਣਗੇ। ਇਸ ਲਈ ਸ਼ਾਇਦ ਸਾਨੂੰ ਸਿਰਫ ਧਰਨਿਆਂ ਤੋਂ ਧਿਆਨ ਹਟਾ ਕੇ ਨਾਲ ਦੀ ਨਾਲ ਪਿੰਡਾਂ ਵਿੱਚ ਜਿੰਨੀਆਂ ਵੀ ਕਿਸਾਨ ਯੂਨੀਅਨਾਂ ਨਾਲ ਜੁੜੇ ਹੋਏ ਬੰਦੇ ਆ, ਉਹਨਾਂ ਨੂੰ ਔਰਗੈਨਿਕ ਖੇਤੀ ਵੱਲ ਮੋੜਨਾ ਚਾਹੀਦਾ ਹੈ, ਕੁਦਰਤੀ ਸਾਧਨਾਂ ਦੀ ਵਰਤੋਂ ਕਰਨੀ ਚਾਹੀਦੀ ਹੈ, ਤਾਂ ਜੋ ਇਹਨਾਂ ਦੀਆਂ ਬਣਾਈਆਂ ਹੋਈਆਂ ਰੇਹਾਂ ਸਪਰੇਹਾਂ, ਖਾਦਾਂ, ਡੀਜ਼ਲ, ਪੈਟਰੋਲ, ਮਸ਼ੀਨਰੀ ਹੈ, ਉਸ ਦੀ ਆਪਾਂ ਖੇਤਾਂ ਵਿੱਚ ਵਰਤੋਂ ਘਟਾਈਏ, ਜਿਸ ਨਾਲ ਆਪਣੇ ਖਰਚ ਘਟਣ ਅਤੇ ਉਹਨਾਂ ਦੀ ਆਮਦਨ ਘਟੇ। ਜਦੋਂ ਉਹਨਾਂ ਦੀਆਂ ਚੀਜ਼ਾਂ ਤਾਂ ਸ਼ਰੇਆਮ ਵਿਕ ਰਹੀਆਂ ਨੇ, ਡੀਜ਼ਲ, ਪੈਟਰੋਲ ਆ, ਸਭ ਵਿਕ ਰਿਹਾ, ਖਾਦਾਂ ਵਿਕ ਰਹੀਆਂ ਨੇ, ਅਤੇ ਆਪਣੀਆਂ ਚੀਜ਼ਾਂ ਲੈਣ ਵਾਰੀ ਉਹ ਬੰਦ ਕਰ ਦਿੰਦੇ ਆ, ਖਰੀਦ ਬੰਦ ਕਰ ਦਿੰਦੇ ਆ, ਰੇਲਾਂ ਬੰਦ ਕਰ ਦਿੰਦੇ ਆ ਜਾਂ ਰੇਟ ਘਟਾ ਦਿੰਦੇ ਆ। ਸੋ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਕਮੈਂਟਾਂ 'ਚ ਕਿ ਕੀ ਅਸੀਂ ਸਿਰਫ ਧਰਨਿਆਂ ਨਾਲ ਮੁਕਾਬਲਾ ਕਰ ਸਕਦੇ ਹਾਂ ਸਰਕਾਰਾਂ ਦਾ, ਜਿੰਨਾ ਚਿਰ ਆਪਾਂ ਆਪਦਾ ਪੁਰਾਣਾ ਸਿਸਟਮ ਬਹਾਲ ਨਹੀਂ ਕਰਦੇ, ਜਿਸ ਵਿੱਚ ਇੱਕ ਦੂਜੇ 'ਤੇ ਆਪਾਂ ਸਾਰੇ ਨਿਰਭਰ ਹੁੰਦੇ ਸੀ। ਪੁਰਾਣੀਆਂ ਚੀਜ਼ਾਂ ਦੀ ਖੇਤੀ ਵਿੱਚ ਵਰਤੋਂ ਕਰਕੇ ਆਪਣੇ ਬੀਜ ਆਪਣੇ ਹੋਣ, ਖਾਦਾਂ ਆਪਣੀਆਂ ਹੋਣ, ਅਤੇ ਆਪਾਂ ਬੜੀ ਆਸਾਨੀ ਨਾਲ ਖੇਤੀ ਹੈ ਜਿਹੜੀ ਬਿਨਾਂ ਕਾਰਪੋਰੇਟ ਦੀ ਮਦਦ ਤੋਂ ਕਰ ਸਕੀਏ। ਸੋ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ ਜੀ।
ਵੀਡੀਓ ਬਣਾਈ ਜਾਂਦੇ।
ਕੀ ਆ ਓਏ?
ਓਏ, ਵੀਡੀਓ ਤੇ ਫੋਟੋ ਖਿਚਾ ਦੇ ਕਰ।